ਹਜ਼ਾਰਾਂ ਦੇ ਹਿਸਾਬ ਨਾਲ, ਹਜ਼ਾਰਾਂ ਕਿੱਲਿਆਂ ਦੇ ਹਿਸਾਬ ਨਾਲ ਲੋਕਾਂ ਦੀ ਕਣਕ ਸੜ ਗਈ ਤੇ ਅਜੇ ਤੱਕ ਕਾਰਨ ਹੈ ਜਿਹੜਾ ਉਹ ਪ੍ਰਸ਼ਾਸਨ ਨਹੀਂ ਲੱਭ ਸਕਿਆ। ਤੁਹਾਡੀ ਕਿੰਨੀ ਪੈਲੀ ਸੀ ਤੇ ਕਿੰਨੀ ਕਣਕ ਤੁਸੀਂ ਵੱਢ ਲਈ ਸੀ, ਕਿੰਨੀ ਰਹਿ ਗਈ ਸੀ?
ਮੇਰੀ ਸੱਤ ਕਿੱਲੇ ਕਣਕ ਵੱਢ ਲਈ ਸੀ ਤੇ ਗਿਆਰਾਂ ਕਿੱਲੇ ਫਸਲ ਖੜੀ ਸੀ।
ਹੂੰ
ਤਿੰਨ ਵੱਜ ਕੇ ਪੈਂਤੀ ਮਿੰਟ ਤੇ ਕੋਰ ਸਿੰਘ ਵਾਲਿਓ ਅੱਗ ਚੱਲੀ ਏ ਔਰ ਸਾਡੇ ਖੇਤਾਂ 'ਚ ਆ ਕੇ ਇੱਕ ਪੈਂਤੀ ਚਾਲੀ ਮਿੰਟ ਦੇ ਵਿੱਚ ਸਾਡੇ ਨਗਰ ਦੀ ਤਬਾਹੀ ਕਰਤੀ।
ਤਿੰਨ ਭਰਾਵਾਂ ਦੀ ਮਿਲਾ ਕੇ, ਇੱਕ ਮੇਰੇ ਨਾਲ ਖੜੇ ਨੇ ਭਰਾ, ਸਾਡੀ ਲਗਭਗ ਅਠਾਈ ਉਨੱਤੀ ਕਿੱਲੇ ਕਣਕ ਸੜ ਚੁੱਕੀ ਜਿਹੜੀ। ਤੇ ਤਿੰਨ ਵੱਜ ਕੇ ਪੰਜ ਮਿੰਟ ਤੇ ਮੈਂ ਦੇਖਿਆ ਤੇ ਇੱਥੋਂ ਇੱਕ ਕਿਲੋਮੀਟਰ ਉਹ ਜਿਹੜੇ ਦਰਖਤ ਦਿਸ ਰਹੇ ਨੇ, ਉੱਥੇ ਅੱਗ ਪਹੁੰਚ ਗਈ ਸੀ।
ਅੱਛਾ।
ਜਦੋਂ ਮੈਂ ਟਰੈਕਟਰ ਲੈ ਕੇ ਖੇਤ 'ਚ ਪਹੁੰਚਿਆ ਤੇ ਸਵਾ ਤਿੰਨ ਵਜੇ ਅੱਗ ਜਿਹੜੀ ਸਾਡੀ ਹਦੂਦ 'ਚ ਵੜ ਗਈ ਸੀ।
ਇੱਕ ਪੱਕੀ ਰੋਜੀ ਮੂੰਹ ਦੇ ਵਿੱਚ ਖੋਹਣੀ, ਉਦੋਂ ਇਨਸਾਨ ਦੇ ਅੰਦਰ ਨਹੀਂ ਵੜ ਕੇ ਦੇਖ ਸਕਦਾ।
ਸਾਰੀ ਆਪੋਜੀਸ਼ਨ ਜਿੰਨੀਆਂ ਵੀ ਪਾਰਟੀਆਂ ਨੇ, ਉਹਨਾਂ ਨੇ ਗੇੜੇ ਮਾਰੇ ਨੇ, ਪਰ ਜਿਹਨੂੰ ਅਸੀਂ ਚੁਣ ਕੇ ਭੇਜਿਆ ਸੀ ਉਹ ਕਿਤੇ ਸ਼ਾਇਦ ਸੌਂ ਗਿਆ ਹੈ ਜਾਂ ਕਿਤੇ ਨੀਂਦ ਦੀਆਂ ਗੋਲੀਆਂ ਖਾ ਲਈਆਂ।
ਨਾ ਹੀ ਸਾਡੀ ਕਿਸੇ ਨੇ ਮੌਜੂਦਾ ਹਲਕੇ ਦੇ ਐਮ ਐਲ ਨੇ, ਅੱਜ ਤੀਜਾ ਦਿਨ ਹੋ ਗਿਆ, ਨਹੀਂ ਸਾਡੀ ਸਾਰ ਲਈ। ਵੋਟਾਂ ਲੈ ਕੇ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਪੁੱਛਿਆ ਵੀ ਤੁਸੀਂ ਜੀਂਦੇ ਜੇ ਕਿ ਮਰੇ ਜੇ। ਹਮੇਸ਼ਾ ਹੀ ਸਰਕਾਰ ਵੱਲੋਂ ਜ਼ਿਮੀਂਦਾਰ ਨੂੰ ਮਤਰੇਈ ਮਾਂ ਵਾਲਾ ਸਲੂਕ ਅੱਜ ਤੱਕ ਕੀਤਾ ਮੇਰੀ ਤਾਂ ਪੰਜਾਹ ਸਾਲ ਦੀ ਉਮਰ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਦਿਲਾਰਾਮ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜੀ ਹੋਈ ਹਾਂ। ਉੱਨੀ ਤਰੀਕ ਨੂੰ ਇੱਥੇ ਭਿਆਨਕ ਅੱਗ ਲੱਗੀ ਸੀ, ਜਿਸ ਦੇ ਵਿੱਚ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਸੀ। ਕਹਿ ਸਕਦੇ ਹਾਂ ਕਿ ਸਵਾ ਸੌ ਕਿੱਲੇ ਦੇ ਨੇੜ ਤੇੜ ਕਣਕ ਹੈ ਜਿਹੜੀ ਉਹ ਸੜ ਕੇ ਸੁਆਹ ਹੋ ਗਈ। ਇਸ ਤੋਂ ਇਲਾਵਾ ਜਿਹੜਾ ਨੁਕਸਾਨ ਹੈ ਉਹ ਲਾਂਗੇ ਨੂੰ ਵੀ ਪਹੁੰਚਿਆ। ਲੋਕਾਂ ਦੇ ਕੋਲ ਖਾਣ ਨੂੰ ਦਾਣੇ ਨਹੀਂ ਬਚੇ ਤੇ ਪਸ਼ੂਆਂ ਲਈ ਤੂੜੀ ਨਹੀਂ ਬਚੀ। ਆਓ ਸਾਰੇ ਪਰਿਵਾਰ ਜਿੰਨੇ ਪੀੜਤ ਨੇ ਮੇਰੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਤੁਹਾਡੀ ਕਿੰਨੀ ਪੈਲੀ ਸੀ ਤੇ ਕਿੰਨੀ ਕਣਕ ਤੁਸੀਂ ਵੱਢ ਲਈ ਸੀ, ਕਿੰਨੀ ਰਹਿ ਗਈ ਸੀ?
ਮੇਰੀ ਸੱਤ ਕਿੱਲੇ ਕਣਕ ਵੱਢ ਲਈ ਸੀ ਤੇ ਗਿਆਰਾਂ ਕਿੱਲੇ ਫਸਲ ਖੜੀ ਸੀ ਜਿਹੜੀ।
ਹੂੰ ਇਹ ਸਾਰੀ ਤੁਹਾਡੀ ਆਪਦੀ ਸੀ ਜਾਂ?
ਇਹ ਮੇਰੀ ਸਾਰੀ ਆਪਦੀ ਸੀ ਔਰ ਬਾਕੀ ਅਸੀਂ ਤਿੰਨ ਭਰਾਵਾਂ ਦੀ ਮਿਲਾ ਕੇ, ਇੱਕ ਮੇਰੇ ਨਾਲ ਖੜੇ ਨੇ ਭਰਾ, ਸਾਡੀ ਲਗਭਗ ਅਠਾਈ ਉਨੱਤੀ ਕਿੱਲੇ ਕਣਕ ਸੜ ਚੁੱਕੀ ਜਿਹੜੀ ਤਿੰਨਾਂ ਭਰਾਵਾਂ ਦੀ।
ਅੱਛਾ। ਹੂੰ ਅੱਛਾ ਜੀ। ਇਹ ਇਹ ਅੱਗ ਲੱਗਣ ਦਾ ਕੀ ਕਾਰਨ ਸੀ ਜਾਂ ਤੁਹਾਨੂੰ ਕਦੋਂ ਪਤਾ ਲੱਗਦਾ ਤੇ ਕਿੱਥੋਂ ਜੇ ਅੱਗ ਸ਼ੁਰੂ ਹੋਈ ਇਹ?
ਮੈਨੂੰ ਫੋਨ ਤੇ ਇਨਫੋਰਮੇਸ਼ਨ ਮਿਲੀ ਵੀ ਅੱਜ ਦੋ ਵੱਜ ਕੇ ਅਠਵੰਜਾ ਮਿੰਟ ਤੇ ਕਿ ਕੋਰ ਸਿੰਘ ਵਾਲੇ ਅੱਗ ਪਹੁੰਚ ਚੁੱਕੀ ਹੈ ਤੇ ਤੁਸੀਂ ਜਿਹੜਾ ਅਡਲਟ ਹੋਵੋ ਤੇ ਤਿੰਨ ਵੱਜ ਕੇ ਪੰਜ ਮਿੰਟ ਤੇ ਮੈਂ ਦੇਖਿਆ ਤੇ ਇੱਥੋਂ ਇੱਕ ਕਿਲੋਮੀਟਰ ਉਹ ਜਿਹੜੇ ਦਰਖਤ ਦਿਸ ਰਹੇ ਨੇ, ਉੱਥੇ ਅੱਗ ਪਹੁੰਚ ਗਈ ਸੀ।
ਅੱਛਾ। ਅੱਛਾ। ਅੱਛਾ, ਠੀਕ ਹੈ।
ਜਦੋਂ ਮੈਂ ਟਰੈਕਟਰ ਲੈ ਕੇ ਖੇਤ 'ਚ ਪਹੁੰਚਿਆ ਤੇ ਸਵਾ ਤਿੰਨ ਵਜੇ ਅੱਗ ਜਿਹੜੀ ਸਾਡੀ ਹਦੂਦ 'ਚ ਵੜ ਗਈ ਸੀ ਔਰ ਪੈਂਤੀ ਚਾਲੀ ਮਿੰਟ ਦੇ ਵਿੱਚ ਹੀ ਸਾਰਾ ਇਹ ਦਾ ਤਿੰਨ ਚਾਰ ਕਿਲੋਮੀਟਰ ਦਾ ਏਰੀਆ ਜਿਹੜਾ ਹੈ ਸਵਾਹ ਹੋ ਗਿਆ।
ਹੂੰ ਅੱਛਾ। ਹੂੰ ਤੁਸੀਂ ਕੋਸ਼ਿਸ਼ ਕੀਤੀ? ਤੁਸੀਂ ਕਿਹਾ ਵੀ ਮੈਂ ਟਰੈਕਟਰ ਲੈ ਕੇ,
ਹਾਂਜੀ ਹਾਂਜੀ, ਟਰੈਕਟਰ ਲੈ ਕੇ ਗਿਆ ਸੀ, ਕੋਸ਼ਿਸ਼ ਕੀਤੀ ਹੈ, ਪਰੰਤੂ ਅੱਗੋਂ ਅੱਗ ਆਉਂਦੀ ਸੀ, ਫਿਰ ਥੋੜਾ ਪਿੱਛੇ ਹਟ ਕੇ ਫਿਰ ਅੱਗੇ ਲਿਆ ਕੇ ਫਿਰ ਉੱਥੇ ਜਾਣਾ ਪਿਆ। ਸਾਡੇ ਭਰਾ ਦੇ ਕੰਬਾਈਨ ਚੱਲਦੀ ਸੀ, ਦੋ ਗੇੜੇ ਹੀ ਆਏ ਸੀ, ਉਹ ਕੰਬਾਈਨ ਨੂੰ ਕੱਢਣ ਵਾਸਤੇ ਇਹ ਟਰੈਕਟਰ ਲੈ ਕੇ ਗਿਆ, ਲਾਂਘਾ ਪਿੱਛੇ ਕੀਤਾ ਹੈ, ਪਰੰਤੂ ਸਾਥ ਨਹੀਂ ਮਿਲਿਆ, ਪਿੱਛੋਂ ਕੋਈ ਹੋਰ ਸਹਾਇਤਾ ਨਹੀਂ ਆਈ ਤੇ ਸਾਨੂੰ ਕੰਬਾਈਨ ਵੀ ਭਜਾਣੀ ਪਈ, ਟਰਾਲੀ ਵੀ ਭਜਾਣੀ ਪਈ ਤੇ ਟਰੈਕਟਰ ਫਸ ਗਿਆ।
ਹੂੰ ਅੱਛਾ, ਟਰੈਕਟਰ ਅੰਦਰ ਅੱਗ 'ਚ।
ਟਰੈਕਟਰ ਅੰਦਰ ਐ ਫਸ ਗਿਆ ਵੀ ਉਹਦੇ ਵਿੱਚ ਲਾਂਗਾ ਫਸ ਗਿਆ।
ਅੱਛਾ
ਉਹ ਲਾਂਗਾ ਕੱਢਦੇ ਸੀ ਤੇ ਉਹ ਕਰਦੇ ਸੀ, ਔਰ ਜਦੋਂ ਨੂੰ ਇੰਨੀ ਟਾਈਮ ਲੱਗਿਆ ਤੇ ਅੱਗ ਪਿੱਛੇ ਟਰੈਕਟਰ ਦੇ ਸਾਈਡ ਤੋਂ ਲੰਘ ਗਈ ਸੀ।
ਅੱਛਾ।
ਔਰ ਜਿਹੜੀ ਸਾਈਡ ਮੈਂ ਜਾਣਾ ਜਾਣਾ ਚਾਹੁੰਦਾ ਸੀ ਉਧਰ ਅੱਗ ਮੱਚਦੀ ਸੀ, ਦੂਜੀ ਸਾਈਡ ਇਹ ਛੋਟੀ ਅੱਗ ਰਹਿ ਗਈ, ਜਿਵੇਂ ਆ ਇਹ ਬਲੀ ਹੋਈ, ਜਿਹਦੇ ਵਿੱਚੋਂ ਦੀ ਟਰੈਕਟਰ ਕੱਢਿਆ ਔਰ ਸੇਕ ਦੇ ਵਿੱਚੋਂ ਛੋਟੀ ਛੋਟੀ ਅੱਗ ਮੱਚਦੀ ਦੇ ਵਿੱਚੋਂ ਹੀ ਦਸ ਕਿੱਲੇ ਟਰੈਕਟਰ ਲੈ ਕੇ ਆਏ।
ਅੱਛਾ। ਅੱਛਾ।
ਸੇਕ ਸੂਕ ਵੀ ਲੱਗਿਆ ਟਰੈਕਟਰ ਨੂੰ, ਪਰੰਤੂ ਸੜਨ ਤੋਂ ਬਚ ਗਿਆ, ਕੁਛ ਨੁਕਸਾਨ ਨਹੀਂ ਹੋਇਆ ਟਰੈਕਟਰ ਦਾ।
ਟਰੈਕਟਰ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹ ਫਸਲ ਨਹੀਂ ਬਚਾ ਸਕੇ।
ਨਹੀਂ ਹੋਇਆ, ਫਸਲ ਨਹੀਂ ਬਚਾ ਸਕੇ ਕਿਉਂਕਿ ਹਲ ਦੇ ਵਿੱਚ ਕਣਕ ਅੜ ਜਾਂਦੀ ਸੀ ਤੇ ਜਾਂ ਉਹ ਵਾਲਾ ਅੜ ਜਾਂਦਾ ਸੀ ਨਾੜ ਜਿਹੜਾ ਤੂੜੀ ਦਾ, ਇਹ ਅੜ ਜਾਂਦਾ ਸੀ। ਕੋਈ ਮਤਲਬ ਹੋਰ ਮਗਰੋਂ ਮਦਦ ਨਹੀਂ ਹੈਗੀ ਸੀ ਕੋਈ, ਜਿਵੇਂ ਕੋਈ ਹਜੂਮ ਪਹੁੰਚਦਾ ਪਿੰਡੋਂ ਜਾਂ ਕਿਸੇ ਦੂਸਰੇ ਪਿੰਡ ਤੋਂ ਵੀ ਉਹ ਨਾੜ ਵਿੱਚੋਂ ਕੱਢਦੇ ਜਾਂ ਅੱਗੇ ਦੋ ਤਿੰਨ ਟਰੈਕਟਰ ਇਕੱਠੇ ਹੁੰਦੇ, ਕੋਈ ਤਵੀਆਂ ਵੀ ਚੱਲਦੀਆਂ, ਕਲਟੀਵੇਟਰ ਹੋਣ ਕਰਕੇ ਉਹ ਨਹੀਂ ਚੱਲ ਸਕੇ।
ਹੂੰ ਕੋਈ ਫਾਇਰ ਬ੍ਰਿਗੇਡ ਨਹੀਂ ਪਹੁੰਚੀ? ਤੁਸੀਂ ਫੋਨ ਨਹੀਂ ਕੀਤਾ ਪ੍ਰਸ਼ਾਸਨ ਨੂੰ?
ਫਾਇਰ ਬ੍ਰਿਗੇਡ ਹਾਂਜੀ, ਅਸੀਂ ਮੈਂ ਕੋਈ ਫੋਨ ਨਹੀਂ ਕੀਤਾ, ਪਰੰਤੂ ਉਸ ਤੋਂ ਪੰਦਰਾਂ ਮਿੰਟ ਬਾਅਦ ਮੈਂ ਜਦੋਂ ਇੱਥੇ ਹੀ ਪਹੁੰਚ ਗਿਆ ਜਿੱਥੇ ਹੁਣ ਮੌਕੇ 'ਤੇ ਖੜ੍ਹੇ ਹਾਂ, ਅਤੇ ਫਾਇਰ ਬ੍ਰਿਗੇਡ ਇੱਕ ਆਈ ਏ, ਜਿਹਦੇ ਨਾਲ ਇਹ ਹੈ ਕਿ ਮੈਂ ਵੀ ਉੱਥੇ ਟਰੈਕਟਰ ਲੈ ਕੇ ਫਿਰ ਦੁਬਾਰਾ ਪਹੁੰਚਿਆ। ਉੱਥੇ ਅੱਠ ਦਸ ਕਿੱਲੇ ਕਣਕ ਬਚ ਗਈ ਸੀ ਫਾਇਰ ਬ੍ਰਿਗੇਡ ਦੀ ਮਦਦ ਨਾਲ, ਔਰ ਤਿੰਨ ਟਰੈਕਟਰ ਹੋਰ ਆ ਗਏ ਸੀ। ਤਿੰਨਾਂ ਚਾਰਾਂ ਟਰੈਕਟਰਾਂ ਨੇ ਜ਼ਮੀਨ ਵਾਹੀ ਏ, ਨਾਲ ਨਾਲ ਫਾਇਰ ਬ੍ਰਿਗੇਡ ਨੇ ਵੀ ਕੁਛ ਕੰਮ ਕੀਤਾ ਹੈ ਅਤੇ ਉਹ ਇਹ ਕਣਕ ਲਗਭਗ ਅੱਠ ਦਸ ਕਿੱਲੇ ਬਚ ਗਈ।
ਹੂੰ ਬਾਪੂ ਜੀ, ਹਰੇਕ ਦੇ ਮੈਂ ਸੁਪਨੇ ਨਹੀਂ ਕਹੂੰਗੀ, ਜ਼ਿੰਮੇਵਾਰੀਆਂ ਨੇ, ਕਿਉਂਕਿ ਹੁਣ ਉਹ ਸਮਾਂ ਨਹੀਂ ਰਿਹਾ ਕਿ ਜ਼ਿਮੀਂਦਾਰ ਭਰਾ ਆਪਦੇ ਸੁਪਨੇ ਪੂਰੇ ਕਰ ਸਕਣ ਜਾਂ ਸੁਪਨੇ ਲੈਣ ਫਸਲਾਂ ਦੇ ਸਿਰ ਤੋਂ।
ਹਾਂਜੀ
ਉਹ ਸਿਰਫ ਜ਼ਿੰਮੇਵਾਰੀਆਂ ਹੀ ਨਿਭਾਉਂਦੇ ਨੇ ਫਸਲ ਚੋਂ, ਸਿਰਫ ਜਿਹੜਾ ਘਰ ਦਾ ਆਈ ਚਲਾਈ ਆ ਉਹੀ ਚਲਾਉਂਦੇ ਨੇ। ਤਾਂ ਕਿਹੜੇ ਕਿਹੜੇ ਕੰਮ ਤੁਸੀਂ ਸੋਚੇ ਸੀ ਕਿ ਇਸ ਫਸਲ ਤੋਂ ਬਾਅਦ ਅਸੀਂ ਕਰਨੇ ਆ? ਬਹੁਤ ਦੇਣ ਲੈਣ ਵੀ ਹੁੰਦਾ ਹੈ, ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਹੁੰਦਾ ਹੈ। ਤਾਂ
ਹਾਂਜੀ, ਬਹੁਤ ਲੰਮੇ ਸੁਪਨੇ ਵੇਖੇ ਸੀ, ਸਾਰੇ ਤਾਂ ਇੱਥੇ ਗਿਣਾਏ ਨਹੀਂ ਜਾ ਸਕਦੇ।
ਹੂੰ ਹੂੰ
ਇੱਕ ਤਾਂ ਜਿਵੇਂ ਸਰਕਾਰ ਕਹਿੰਦੀ ਹੈ ਕਿ ਪਰਾਲੀ ਨਹੀਂ ਨਹੀਂ ਮਤਲਬ ਇਹ ਜਲਣੀ ਚਾਹੀਦੀ, ਉਹਦੇ ਵਾਸਤੇ ਸਾਨੂੰ ਇੱਕ ਵੱਡੇ ਟਰੈਕਟਰ ਦੀ ਲੋੜ ਸੀ ਔਰ
ਹੂੰ ਅੱਛਾ,
ਸਭ ਤੋਂ ਵੱਡਾ ਸੁਪਨਾ ਉਹ ਸੀ ਜਿਹੜਾ ਅਧੂਰਾ ਰਹਿ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਇਧਰ ਵੀ ਗੱਲਬਾਤ ਕਰ ਲੈਂਦੇ ਆ। ਕਿਹਨਾਂ ਦੀ, ਜਿਨ੍ਹਾਂ ਨੇ ਠੇਕੇ ਤੇ ਲਈ ਸੀਗੀ, ਬਹੁਤ ਥੋੜੀ ਪੈਲੀ ਹੋਵੇ। ਅੱਛਾ, ਤੁਹਾਡੀ ਕਿੰਨੀ ਕੁ ਪੈਲੀ ਸੀ ਬਈ?
ਮੇਰੇ ਕੋਲ ਡੇਢ ਕਿੱਲਾ ਆਪਦੀ ਹੈ ਜੀ।
ਅੱਛਾ।
ਔਰ ਸਾਢੇ ਛੇ ਕਿੱਲੇ ਠੇਕੇ ਤੇ ਜੀ।
ਅੱਛਾ।
ਜਿਹ ਚੋਂ ਸਾਢੇ ਚਾਰ ਪੌਣੇ ਚਾਰ ਕਿੱਲੇ ਸੜ ਗਈ ਹੈ ਜੀ।
ਅੱਛਾ, ਥੋੜੀ ਜਿਹੀ ਬਚੀ ਤੁਹਾਨੂੰ?
ਹਾਂਜੀ, ਥੋੜੀ ਬਚੀ ਹੈ ਜੀ।
ਅੱਛਾ, ਕਿੰਨੇ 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 ਰੁਪਏ ਲਈ ਸੀ ਤੁਸੀਂ ਠੇਕੇ ਤੇ, ਕਿੰਨੇ ਨੂੰ ਲਈ?
ਸਾਡੇ ਅੱਸੀ ਪੈਂਹਠ ਹਜ਼ਾਰ ਨੂੰ ਜੀ।
ਪੈਂਹਠ ਹਜ਼ਾਰ ਨੂੰ ਲਈ ਸੀ। ਠੇਕਾ ਸਾਰਾ ਦੇਤਾ ਸੀ ਜੀ?
ਹਾਂਜੀ, ਦੇਤਾ ਦੇਤਾ ਜੀ।
ਅੱਛਾ, ਤੇ ਇਹ ਇਹਦਾ ਤਾਂ ਫਿਰ ਕਰਜ਼ਾ ਤਾਂ ਹਜੇ ਕਰਜ਼ਾ ਬਾਕੀ ਹੈ।
ਅਜੇ ਕਰਜ਼ਾ ਬਾਕੀ ਹੈ ਜੀ। ਹਾਂਜੀ ਹਾਂਜੀ।
ਤੇ ਕੀ ਮੰਗ ਕਰਨਾ ਚਾਹੋਗੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਪਹੁੰਚਿਆ ਕਿਸੇ ਨੇ?
ਨਾ, ਪ੍ਰਸ਼ਾਸਨ ਇੱਥੇ ਕੋਈ ਨਹੀਂ ਪਹੁੰਚਿਆ ਜੀ।
ਅੱਛਾ,
ਕੋਈ ਅਜੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ।
ਨਹੀਂ ਨਹੀਂ,
ਕਿਸੇ ਨੇ ਆ ਕੇ ਹਾਂ ਦਾ ਨਾਰਾ ਨਹੀਂ ਮਾਰਿਆ ਕਿ ਜਿਨ੍ਹਾਂ ਦੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਨੂੰ ਖਾਣ ਜੋਗੀ ਕਣਕ ਦੇਵਾਂਗੇ?
ਖਾਣ ਜੋਗੀ ਕਣਕ ਕੱਲ੍ਹ ਦੇ ਕੇ ਗਿਆ ਜੀ, ਆਵਲਾ ਸਾਹਿਬ ਦੇ ਕੇ ਗਏ ਨੇ, ਹੋਰ ਕੋਈ ਨਹੀਂ ਅਜੇ ਤੱਕ ਕਿਸੇ ਕਿਸੇ ਵੱਲੋਂ ਕਿਸੇ ਨੇ ਮਦਦ ਨਹੀਂ ਕੀਤੀ ਹੈ।
ਅੱਛਾ, ਪਹੁੰਚ ਗਈ ਕਣਕ ਜਾਂ ਹਜੇ ਸਿਰਫ?
ਕਣਕ ਪਹੁੰਚ ਗਈ, ਉਹਨਾਂ ਉਹਨਾਂ ਨੇ ਉਹਨਾਂ ਨੇ ਪਹੁੰਚਾਈ ਹੈ ਜੀ।
ਠੀਕ ਹੈ ਜੀ। ਇੱਧਰ ਵੀ ਗੱਲਬਾਤ ਕਰ ਲੈਂਦੇ ਆ। ਇਹ ਭਾਈ ਸਾਹਿਬ ਦੇ ਵੀ ਕਹਿੰਦੇ ਪੰਜ ਕਿੱਲੇ ਸੀ ਜੀ ਤੁਹਾਡੇ?
ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ ਔਰ ਆਪ ਜੀ ਨੂੰ ਬਹੁਤ ਬਹੁਤ ਮੁਬਾਰਕ ਜਿਨ੍ਹਾਂ ਨੇ ਸਾਡੇ ਪਿੰਡ ਦੇ ਆ ਕੇ ਸਾਡਾ ਦੁੱਖ ਸੁਣਿਆ। ਤੇ ਮੈਂ ਜੰਗੀਰ ਸਿੰਘ ਪੁੱਤਰ ਸ਼ੇਰਚੰਦ ਪਿੰਡ ਦਿਲਾਰਾਂ ਤੋਂ। ਕੱਲ੍ਹ ਪਰਸੋਂ ਜੋ ਭਾਣਾ ਵਾਪਰਿਆ, ਬਹੁਤ ਹੀ ਮੰਦਭਾਗੀ ਅਸੀਂ ਤਾਂ ਕਵਾਂਗੇ ਜੋ ਭਾਣਾ ਵਾਪਰਿਆ। ਇੱਕ ਪੱਕੀ ਰੋਜੀ ਮੂੰਹ ਦੇ ਵਿੱਚ ਖੋਹਣੀ, ਉਦੋਂ ਇਨਸਾਨ ਦੇ ਅੰਦਰ ਨਹੀਂ ਵੜ ਕੇ ਵੇਖ ਸਕਦਾ। ਤਿੰਨ ਵੱਜ ਕੇ ਪੈਂਤੀ ਮਿੰਟ ਤੇ ਕੋਰ ਸਿੰਘ ਵਾਲੇ ਅੱਗ ਚੱਲੀ ਏ ਔਰ ਸਾਡੇ ਖੇਤਾਂ 'ਚ ਆ ਕੇ ਇੱਕ ਪੈਂਤੀ ਚਾਲੀ ਮਿੰਟ ਦੇ ਵਿੱਚ ਸਾਡੇ ਨਗਰ ਦੀ ਤਬਾਹੀ ਕਰਤੀ, ਜਿਸ ਕਰਕੇ ਅਸੀਂ ਬਹੁਤ ਹੀ ਪਰੇਸ਼ਾਨ ਆ। ਤੇ ਨਾ ਹੀ ਸਾਡੀ ਕਿਸੇ ਨੇ ਮੌਜੂਦਾ ਹਲਕੇ ਦੇ ਐਮ ਐਲ ਨੇ, ਅੱਜ ਤੀਜਾ ਦਿਨ ਹੋ ਗਿਆ, ਨਹੀਂ ਸਾਡੀ ਸਾਰ ਲਈ। ਵੋਟਾਂ ਲੈ ਕੇ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਪੁੱਛਿਆ ਵੀ ਤੁਸੀਂ ਜੀਂਦੇ ਜੇ ਕਿ ਮਰੇ ਜੇ।
ਹੂੰ
ਇਸ ਕਰਕੇ ਉਸ ਇਨਸਾਨ ਨੂੰ ਜੇ ਦੇਣਾ ਜਾਂ ਨਹੀਂ ਦੇਣਾ ਉਹ ਬਾਅਦ ਦੀ ਗੱਲਾਂ ਨੇ, ਲੇਕਿਨ ਸਾਡੇ ਦੁੱਖ ਦੇ ਵਿੱਚ ਸ਼ਿਗਰ ਬਣਦਾ, ਸਾਡਾ ਮਨ ਵੀ ਹੌਲਾ ਹੁੰਦਾ ਵੀ ਸਾਡੀ ਸਾਰ ਲਈ ਹੈ।
ਹੂੰ
ਲੇਕਿਨ ਕੋਈ ਵੀ ਸਰਕਾਰ ਦਾ ਨੁਮਾਇੰਦਗਾ ਅੱਜ ਤੱਕ ਸਾਡੇ ਪਿੰਡ ਵਿੱਚ ਨਹੀਂ ਪਹੁੰਚਿਆ।
ਹੂੰ
ਸਾਨੂੰ ਬਹੁਤ ਰੱਜ ਕੇ ਰੋਸ ਹੈ ਇਸ ਬੰਦੇ ਤੇ।
ਤੁਸੀਂ ਜਮਾਂ ਪੂਰਾ ਖਾਣ ਜੋਗੇ ਦਾਣੇ ਵੀ ਨਹੀਂ ਵੱਢੇ ਸੀ ਬਾਈ?
ਨਾ ਮੇਰੇ ਕੋਲ ਪੰਜ ਕਿੱਲੇ ਵਾਹਣ ਆ, ਨਾ ਤਾਂ ਖਾਣ ਜੋਗੇ ਕੁਛ ਨਹੀਂ ਵੱਢਿਆ ਤੇ ਸਾਰੀ ਵੀ ਇੱਕ ਵੱਢੀ ਹੋਈ ਸੜ ਗਈ ਹੈ, ਤੇ ਸਭ ਤਹਿ ਦਿਲੋਂ ਅਮਰਿੰਦਰ ਸਿੰਘ ਆਵਲਾ ਆਵਲਾ ਸਾਹਿਬ ਦਾ ਧੰਨਵਾਦ ਆ, ਜਿਹਦੇ ਵਿੱਚ ਤਕਰੀਬਨ ਹੀ ਜਿਹੜੇ ਘਰਾਂ ਨੇ ਬਿਲਕੁਲ ਨਹੀਂ ਸੀ ਵੱਢੀ, ਪੰਦਰਾਂ ਵੀਹ ਵੀਹ ਮਣ ਉਸ ਸ਼ਖਸ ਨੇ ਸਾਡੇ ਖਾਣ ਦੇ ਲਈ ਭੇਜੇ ਨੇ।
ਸਾਰੀ ਸੜ ਗਈ।
ਅਸੀਂ ਔਰ ਮੇਰਾ ਪਿੰਡ ਸਾਰੇ ਉਸ ਪਰਿਵਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ, ਭਾਈ ਸਾਡੀ ਬਾਂਹ ਫੜੋ, ਸਾਨੂੰ ਸੁਣੋ, ਸਾਡਾ ਦੁੱਖ 'ਚ ਸ਼ਰੀਕ ਬਣੋ। ਪਰ ਸਾਨੂੰ ਕਿਸੇ ਨੇ ਅਜੇ ਤੱਕ ਕੋਈ ਸਾਰ ਨਹੀਂ ਲਈ।
ਜਦੋਂ ਆਪਾਂ ਇਹੀ ਪਰਾਲੀ ਨੂੰ ਜਦੋਂ ਅੱਗ ਲਾਈ ਸੀ, ਪਿੱਛੇ ਝੋਨੇ ਦਾ ਸੀਜ਼ਨ ਸੀ, ਤਾਂ ਬੜੀ ਛੇਤੀ, ਮੈਂ ਕਹਿੰਦੀ ਹਾਂ ਹਰ ਪਿੰਡ ਦੇ ਵਿੱਚ ਇੱਕ ਇੱਕ ਪਟਵਾਰੀ ਬੈਠਾ ਹੋਇਆ ਸੀ ਉਦੋਂ, ਹਰ ਪਿੰਡ ਦੇ ਵਿੱਚ ਪ੍ਰਸ਼ਾਸਨ ਪਹੁੰਚ ਜਾਂਦਾ ਸੀ। ਤੇ ਹੁਣ ਅੱਜ ਜਿਵੇਂ ਤੁਸੀਂ ਦੱਸ ਰਹੇ ਹੋ ਤੀਜਾ ਦਿਨ ਹੋ ਗਿਆ, ਕੋਈ ਨਹੀਂ ਪਹੁੰਚਿਆ।
ਨਹੀਂ, ਕੋਈ ਨਹੀਂ ਅੱਜ ਤੱਕ ਪਹੁੰਚਿਆ। ਉਦੋਂ ਕਿਤੇ ਮਾੜਾ ਜਿਹਾ ਵੀ ਤੂੰ ਉਂਝ ਵੀ ਬਾਲਣ ਦਿਖਾ ਦਿੰਦਾ ਸੀ ਤੇ ਕਹਿ ਦਿੰਦਾ ਜੀ ਫਲਾਣੇ ਪਿੰਡ ਅੱਗ ਲੱਗੀ ਆ, ਉਹ ਉਸ ਵੇਲੇ ਆਉਂਦੀ ਸੀ ਵੀ ਸੈਟਲਾਈਟ ਲੱਗਿਆ। ਕੀ ਗੱਲ ਅੱਜ ਪੰਜਾਬ ਸਰਕਾਰ ਦਾ ਸੈਟਲਾਈਟ ਮਰ ਗਿਆ?
ਹੂੰ ਅੱਜ ਅੱਜ
ਅੱਜ ਕਿਹੜੀ ਉਹ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ? ਕੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਫਲਾਣੇ ਪਿੰਡ ਧੂੰਆਂ ਨਿਕਲਿਆ ਵੀ ਉੱਥੇ ਅੱਗ ਲੱਗੀ, ਅਸੀਂ ਪਤਾ ਲਈਏ? ਕੋਈ ਨਹੀਂ ਕਿ ਕੁੰਭਕਰਨ ਨਾਲ ਨੀਂਦ ਹੈਗੀ ਏ। ਜੇ ਤਾਂ ਉਦੋਂ ਸੈਟਲਾਈਟ ਚੱਲਦਾ ਜਦੋਂ ਕਿਤੇ ਧੂੰਆਂ ਹੈਗਾ ਸੀ। ਅੱਜ ਕੋਈ ਉਹਨਾਂ ਨੂੰ ਧੂੰਏ ਦੀ ਕੋਈ ਕੁਛ ਨਹੀਂ, ਮਰੇ ਕੋਈ ਜੀਵੇ, ਉਹਨਾਂ ਨੂੰ ਸਿਰ ਇਸ ਤੇ ਕਰਸਾ ਸੀਗਾ। ਤੇ ਦੂਜੀ ਗੱਲ ਇਹ ਵੀ ਜ਼ਿਮੀਂਦਾਰ ਨੂੰ ਅਸਲ ਲੈ ਦਿਲੋਂ ਵੇਖ ਕੇ ਖੁਸ਼ ਨਹੀਂ ਗੇ। ਵੇਖ ਕੇ ਇਹ ਕਰਕੇ ਖੁਸ਼ ਨਹੀਂ ਵੀ ਜ਼ਿਮੀਂਦਾਰ ਨੂੰ ਕੌਣ ਪੁੱਛਦਾ, ਨਾ ਪੁੱਛਣ ਵਾਲੀ ਗੱਲ ਏ। ਹਮੇਸ਼ਾ ਹੀ ਸਰਕਾਰ ਵੱਲੋਂ ਜ਼ਿਮੀਂਦਾਰ ਨੂੰ ਮਤਰੇਈ ਮਾਂ ਵਾਲਾ ਸਲੂਕ ਅੱਜ ਤੱਕ ਕੀਤਾ ਮੇਰੀ ਤਾਂ ਪੰਜਾਹ ਸਾਲ ਦੀ ਉਮਰ ਦੇ ਵਿੱਚ।
ਜ਼ਿਮੀਂਦਾਰ ਅਸਲ ਦੇ ਵਿੱਚ ਖੇਤੀ ਕਰਨਾ ਛੱਡ ਨਹੀਂ ਰਿਹਾ, ਆਪਦੀਆਂ ਜ਼ਮੀਨਾਂ ਵੇਚ ਨਹੀਂ ਰਿਹਾ। ਉਹਨਾਂ ਨੇ ਇੱਥੇ ਲਿਆ ਕੇ ਕਾਰਪੋਰੇਟ ਘਰਾਣੇ ਤੁਹਾਡੇ ਸਿਰ ਤੇ ਖੜੇ ਕਰਨੇ ਆ, ਤਾਂ ਉਹ ਇਹੋ ਜਿਹੀਆਂ ਨੀਤੀਆਂ ਅਪਣਾ ਰਹੇ ਆ। ਕਿਉਂਕਿ ਸਾਡੇ ਦੇਖਣ ਦੀ ਗੱਲ ਹੈ, ਜਦੋਂ ਹੱਥਾਂ ਨਾਲ ਕਣਕ ਵੱਢਦੇ ਹੁੰਦੇ ਸੀ ਉਦੋਂ ਕਦੇ ਇਹੋ ਜਿਹਾ ਹਾਦਸਾ ਨਹੀਂ ਹੋਇਆ। ਕੀ ਗੱਲ, ਉਦੋਂ ਕਿਹੜਾ ਬਿਜਲੀ ਹੈ ਨਹੀਂ ਸੀ ਜਾਂ ਉਦੋਂ ਕਿਹੜਾ ਗਰਮੀ ਨਹੀਂ ਪੈਂਦੀ ਸੀ? ਹੁਣ ਇਹ ਹਾਦਸੇ ਕਿਉਂ ਹੋਣ ਲੱਗ ਗਏ? ਇਹਨਾਂ ਦੇ ਪਿੱਛੇ ਕਾਰਨ ਕੀ ਹੈ? ਚਲੋ ਠੀਕ ਹੈ, ਕੁਦਰਤੀ ਆਫਤ ਆਪਾਂ ਮੰਨਦੇ ਹਾਂ, ਪਰ ਜੇ ਕਿਸੇ ਲੀਡਰ ਦੇ ਉੱਤੇ ਘਰ ਦੇ ਬਾਹਰ ਕੋਈ ਮਾੜਾ ਮੋਟਾ ਇਹਨਾਂ ਨੂੰ ਸੀਖ ਤੇ ਆ ਜਾਂਦੀ ਹੈ ਤੇ ਇਹ ਸੀ I D ਤੱਕ ਤੋਂ ਜਾਂਚ ਕਰਾਉਂਦੇ ਆ ਕਿ ਭਾਈ ਆਹ ਜਿਹੜੀ ਸੀਖ ਹੈ ਇਹ ਮੰਤਰੀ ਸਾਹਿਬ ਦੇ ਬਾਹਰ ਮੂਹਰੋਂ ਮਿਲੀ ਹੈ। ਤੇ ਹੁਣ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ, ਹਜ਼ਾਰਾਂ ਕਿੱਲਿਆਂ ਦੇ ਹਿਸਾਬ ਨਾਲ ਲੋਕਾਂ ਦੀ ਕਣਕ ਸੜ ਗਈ ਤੇ ਅਜੇ ਤੱਕ ਕਾਰਨ ਹੈ ਜਿਹੜਾ ਉਹ ਪ੍ਰਸ਼ਾਸਨ ਨਹੀਂ ਲੱਭ ਸਕਿਆ ਵੀ ਅਸਲ ਕਾਰਨ ਕੀ ਹੈ, ਕਣਕ ਸੜਨ ਦਾ ਕਾਰਨ ਕੀ ਹੈ। ਕਿਉਂਕਿ ਬਿਜਲੀ ਤਾਂ ਬੰਦ ਹੀ ਹੋਊਗੀ ਜੀ ਤੁਹਾਡੇ ਪਿੰਡਾਂ 'ਚ, ਬੰਦ ਕਰ ਦਿੰਦੇ ਆ।
ਜੀ ਪਿੰਡ ਪਿੰਡ 'ਚ ਬਿਜਲੀ ਬੰਦ ਸੀ ਤੇ ਪਤਾ ਲੱਗਿਆ ਕਿ ਜਿੱਥੋਂ ਅੱਗ ਆ ਰਹੀ ਹੈ ਉੱਥੇ ਕੋਈ ਵੱਡੀ ਛਿਆਹਠ ਹਜ਼ਾਰ ਕੇਵੀ ਜਿਹੜੀ ਬਹੁਤ ਵੱਡੀ ਲਾਈਨ ਕਿਹਾ ਜਾਂਦਾ, ਜਿਹਨੂੰ ਬੜੇ ਵੱਡੇ ਚੌੜੇ ਖੰਭੇ ਹੁੰਦੇ ਨੇ, ਤਿੰਨ ਚਾਰ ਮਰਲਿਆਂ 'ਚ ਖੰਭਾ ਹੁੰਦਾ ਹੈ, ਉਹ ਉਹ ਲਾਈਨ ਕਹਿੰਦੇ ਵੀ ਚੱਲ ਰਹੀ ਸੀ।
ਹਾਂ ਹਾਂ, ਬੀਕਾਨੇਰ ਵਾਲੀ ਉਹ ਹਾਂ ਹੈਗੀ। ਅੱਛਾ, ਉਹ ਹਜੇ ਵੀ ਚੱਲ ਰਹੀਆਂ ਨੇ।
ਹਾਂ, ਉਹ ਚੱਲ ਰਹੀਆਂ ਨੇ। ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਾਂ ਕਿ ਅਸੀਂ ਸਰਕਾਰ ਤਾਂ ਬਣਾਈ ਸੀ ਬੜੇ ਚਾਅ ਨਾਲੇ, ਪਰੰਤੂ ਆਪੋਜੀਸ਼ਨ ਨੇ ਤਾਂ ਗੇੜੇ ਮਾਰੇ ਨੇ ਪਿੰਡ 'ਚ।
ਹੂੰ ਅੱਛਾ।
ਸਾਰੀ ਆਪੋਜੀਸ਼ਨ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੇ ਗੇੜੇ ਮਾਰੇ ਨੇ, ਪਰ ਜਿਹਨੂੰ ਅਸੀਂ ਚੁਣ ਕੇ ਭੇਜਿਆ ਸੀ ਉਹ ਕਿਤੇ ਸ਼ਾਇਦ ਸੌਂ ਗਿਆ ਹੈ ਜਾਂ ਕਿਤੇ ਨੀਂਦ ਦੀਆਂ ਗੋਲੀਆਂ ਖਾ ਲਈਆਂ, ਇਹ ਉਹੀ ਦੱਸ ਸਕਦਾ।
ਹੂੰ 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 ਬਾਪੂ ਜੀ, ਮੈਂ ਇੱਕ ਸਵਾਲ ਹੋਰ ਤੁਹਾਨੂੰ ਪੁੱਛਣਾ ਚਾਹੂੰਗੀ। ਠੀਕ ਹੈ, ਸਰਕਾਰ ਨਹੀਂ ਪਹੁੰਚੀ, ਅਸੀਂ ਨਿੰਦਿਆ ਕਰਦੇ ਹਾਂ ਕਿਉਂਕਿ ਪੰਜਾਬ ਮੱਚੀ ਜਾਂਦਾ ਤੇ ਸਾਡਾ ਸੀਐਮ ਨੱਚੀ ਜਾਂਦਾ, ਇਹਨੂੰ ਪਤਾ ਨਹੀਂ ਕਾਹਦੀ ਚਾਅ ਚੜਿਆ ਹੋਇਆ, ਉੱਥੇ ਦਿੱਲੀ 'ਚ ਜਾ ਕੇ ਡਾਂਸ ਤੇ ਜ਼ੋਰ ਦਿੱਤਾ ਹੋਇਆ ਇਹਨਾਂ ਨੇ। ਖੈਰ, ਇਹਦੇ ਤੋਂ ਇਲਾਵਾ ਹੋਰ ਵੀ ਬਹੁਤ ਸਮਾਜਿਕ ਸੰਸਥਾਵਾਂ ਨੇ, ਸਾਡੇ ਕਿਸਾਨ ਜਥੇਬੰਦੀਆਂ ਨੇ, ਇਹ ਤੋਂ ਇਲਾਵਾ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜੀਆਂ ਕਿ ਇੱਥੇ ਗ੍ਰਾਹੀ ਕਰਨ ਪਹੁੰਚਦੀਆਂ ਨੇ। ਇਹਨਾਂ ਦੇ ਵੱਲੋਂ, ਕਿਉਂਕਿ ਦੇਖੋ ਇੱਕ ਪਿੰਡ ਸੜਿਆ, ਦੋ, ਵੱਧ ਤੋਂ ਵੱਧ ਦਸ ਸੜ ਗਏ ਹੋਣਗੇ ਤੇ ਬਾਕੀ ਪੰਜਾਬ ਦੇ ਵਿੱਚ ਤੇ ਕਣਕ ਹੈ।
ਬਾਕੀ ਪੰਜਾਬ ਦੇ ਵਿੱਚੋਂ ਮਦਦ ਜੇ ਕਰਨੀ ਹੋਵੇ ਤਾਂ ਜਿਹੜੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਉਹਨਾਂ ਦੀ ਕੀਤੀ ਜਾ ਸਕਦੀ ਹੈ ਨਾ ਜਥੇਬੰਦੀਆਂ ਵੱਲੋਂ, ਚਾਹੇ ਉਹ ਕੋਈ ਵੀ ਹੈ, ਸਮਾਜਿਕ, ਧਾਰਮਿਕ ਜਾਂ ਕਿਸਾਨ।
ਇਹ ਤਾਂ ਆਉਣ ਵਾਲੇ ਦਿਨਾਂ 'ਚ ਹੁਣ ਪਤਾ ਲੱਗਿਆ, ਅਗਲੇ ਹਫ਼ਤੇ ਤੱਕ ਜਦੋਂ ਇਹ ਹਫ਼ਤੇ ਕੰਪਲੀਟ ਹੋ ਜਾਂਦਾ ਹੈ, ਫਿਰ ਉਹ ਸਾਰੀਆਂ ਪਾਰਟੀਆਂ ਆਉਣਗੀਆਂ ਬੋਰੀਆਂ ਲੈ ਕੇ ਆਪਣੀਆਂ, ਜਾਂ ਕੋਈ ਨਾਮ ਲਿਖਾਓ ਕਿੰਨੇ ਕਿੰਨੇ ਗੱਟੇ ਭੇਜਣੇ, ਤੇ ਇਹ ਨਹੀਂ ਪਤਾ ਦੇਣ ਆਉਣਗੀਆਂ, ਅੱਗੇ ਤਾਂ ਲੈਣ ਹੀ ਆਉਂਦੇ ਨੇ, ਤੇ ਇਸ ਵਾਰੀ ਦੇਣ ਆਉਣਗੇ ਕਿ ਨਹੀਂ ਆਉਣਗੇ
ਬਿਲ ਨਹੀਂ, ਇਹ ਬਹੁਤ ਵੱਡਾ ਸਵਾਲ ਹੈ। ਅਸੀਂ ਹਰ ਸਾਲ ਦਿੰਨੇ ਆ। ਚਲੋ ਨੁਕਸਾਨ ਤੁਹਾਡੇ ਪਿੰਡ ਇਸ ਵਾਰ ਹੋਇਆ ਹੋਊਗਾ ਤਾਂ ਕੀ ਇਸ ਵੇਲੇ ਤੁਹਾਡੀ ਮਦਦ ਕਰਦੀਆਂ ਨੇ ਜਾਂ ਨਹੀਂ, ਇਹ ਦੇਖਣਾ ਪਊਗਾ।
ਤੇ ਸਮੇਂ ਦੇ ਪਤਾ ਲੱਗੇਗਾ ਜੀ, ਅੱਜ ਕੁਝ ਨਹੀਂ ਕਹਿ ਸਕਦੇ। ਇੱਥੇ ਇੱਕ ਸਹਾਇਤਾ ਆਈ ਹੈ, ਕੋਈ ਰਵਿੰਦਰ ਸਿੰਘ ਆਵਲੇ ਨੇ ਕੁਝ ਮਦਦ ਭੇਜੀ ਹੈ।
ਸਾਡੇ ਪਿੰਡ ਨੇ ਮਦਦ ਕੀਤੀ ਸੀ ਜਦੋਂ ਜਦੋਂ ਪਾਣੀ ਆਇਆ ਸੀ, ਬੰਨ ਟੁੱਟਿਆ ਸੀ ਅ, ਜਲੰਧਰ ਬੰਨੇ, ਉਹ ਤੋਂ ਅਸੀਂ ਇਕੱਲੇ ਪਿੰਡ ਨੇ ਟਰਾਲੀ ਭਰ ਕੇ ਫੀਡ ਦੀ ਲਗਾਈ ਸੀ।
ਜੀ। ਹੂੰ ਹੂੰ ਹਾਂ ਬਿਲਕੁਲ, ਹਾਂ ਹੂੰ ਠੀਕ ਹੈ।
ਹਾਂ, ਮਦਦ ਕੀਤੀ ਜਿੰਨੀ ਜੋਗੇ ਹੈਗੇ ਹਾਂ ਡੰਗਰਾਂ ਦੀ, ਉਹ ਟਰਾਲੀ ਲਗਾਏ ਅਸੀਂ ਫੀਡ ਦੀ ਭਰ ਕੇ ਟਰਾਲਾ ਇੱਕ ਤੇ ਵੰਡਿਆ।
ਹੂੰ
ਹੁਣ ਵੇਖਾਂਗੇ ਸਾਡੇ ਕਿੰਨਾ ਕੁ ਆਉਂਦਾ ਕੋਈ ਹੈ, ਹੁਣ ਪਤਾ ਲੱਗੂਗਾ।
ਕਿੰਨਾ ਕੁ ਆਉਂਦਾ, ਸਹੀ ਗੱਲ ਆ। ਚਲੋ ਮਾੜੇ ਟਾਈਮ ਦੀ ਇੱਕ ਖੂਬੀ ਵੀ ਹੈ ਜੀ, ਮਾੜੇ ਟਾਈਮ 'ਚ ਪਰਖਿਆ ਜਾਂਦਾ ਬੰਦਾ, ਪਰਖਿਆ ਜਾਂਦਾ ਵੀ ਕਿਹੜਾ ਸਾਡੇ ਨਾਲ ਖੜਦਾ ਤੇ ਕਿਹੜਾ ਨਹੀਂ ਖੜਦਾ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ, ਹਾਂ, ਬਿਲਕੁਲ ਬਿਲਕੁਲ ਜੀ।
ਇਹ ਤੋਂ ਇਲਾਵਾ ਮੈਂ ਇਸ ਪਿੰਡ ਦੀ ਇੱਕ ਸਿਫਤ ਜ਼ਰੂਰ ਕਰਨੀ ਚਾਹੂੰਗੀ। ਅਸੀਂ ਜਦੋਂ ਆਏ ਸੀ ਤੇ ਇੱਥੇ ਬਾਪੂ ਜੀ ਮੌਜੂਦ ਨੇ। ਬਾਪੂ ਜੀ ਥੋੜਾ ਅੱਗੇ ਆਇਓ, ਆਪਾਂ ਗੱਲਬਾਤ ਕਰਦੇ ਹਾਂ। ਇਹਨਾਂ ਨੇ ਬੜੀ ਦਲੇਰੀ ਨਾਲ ਕਿਹਾ, ਇਹ ਕਹਿੰਦੇ ਵੀ ਅਸੀਂ ਆਪਦੇ ਪਿੰਡ ਦੇ ਨਾਲ ਆਪ ਖੜੇ ਹਾਂ, ਜਿੰਨਾ ਜਿੰਨੀ ਕੁ ਵਾਹਣ ਬਚਿਆ ਉਹਨਾਂ ਦੇ ਵਿੱਚੋਂ ਅਸੀਂ ਇਹਨਾਂ ਦੀ ਮਦਦ ਕਰਾਂਗੇ। ਕਿੰਨਾ ਕੁ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਏਕੜ ਦੇ ਵਿੱਚ ਤੁਸੀਂ ਖੇਤੀ ਕਰਦੇ ਹੋ ਤੇ ਕਿੰਨੀ ਕੁ ਬਚ ਗਈ ਆ?
ਮੈਡਮ ਜੀ, ਜੋ ਪਰਮਾਤਮਾ ਦੀ ਦੇਣ ਹੈ ਨਾ, ਉਹ ਬੜੀ ਵੱਡੀ ਦੇਣ ਹੁੰਦੀ ਹੈ। ਦਿਲ ਹੋਣਾ ਚਾਹੀਦਾ ਬੰਦੇ ਦਾ। ਵਾਹਣ ਦਾ ਨਹੀਂ ਕੋਈ ਮਤਲਬ ਹੁੰਦਾ ਕਿ ਮੈਂ ਪੰਜਾਹ ਕਿੱਲੇ ਦਾ ਮਾਲਕ ਹਾਂ ਚਾਹੇ ਮੈਂ ਸੌ ਕਿੱਲੇ ਦਾ ਮਾਲਕ ਹਾਂ। ਤੁਹਾਡਾ ਦਿਲ ਹੋਣਾ ਚਾਹੀਦਾ, ਦਿਲ ਦੇ ਨਾਲ ਹੀ ਦਿੱਤਾ ਜਾਂਦਾ ਵਾ। ਮੈਂ ਤੇ ਅੱਜ ਵੀ ਕਹੂੰਗਾ, ਨਾ ਤੇ ਆਵਲੇ ਦੀ ਇੱਥੇ ਜ਼ਰੂਰਤ ਸੀ, ਨਾ ਸਾਨੂੰ ਕਿਸੇ ਦੀ ਜ਼ਰੂਰਤ ਸੀ। ਸਾਨੂੰ ਆਪਦੇ ਨਗਰ ਨੂੰ ਆਪ ਹੀ ਸਾਰਿਆਂ ਨੂੰ ਦਾਨ ਕਰਨਾ ਚਾਹੀਦਾ ਸੀਗਾ। ਜੇ ਮੇਰੀ ਤੀਹ ਚਾਲੀ ਕਿੱਲੇ ਦੀ ਖੇਤੀ ਹੈ ਨਾ, ਤੇ ਮੈਂ ਸਮਝੂੰਗਾ ਚਾਰ ਪੰਜ ਕਿੱਲੇ, ਦਸ ਕਿੱਲੇ ਮੇਰੇ ਇਹਨਾਂ ਬੱਚਿਆਂ ਨੇ ਬਚਾਏ ਆ।
ਬਿਲਕੁਲ।
ਸਾਡੇ ਪਿੰਡ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਨਾ, ਉਹਨਾਂ ਨੇ ਦਸ ਕਿੱਲੇ ਮੇਰੀ ਕਣਕ ਬਚਾਈ ਆ। ਤੇ ਮੈਂ ਸੋਚਦਾ ਦੋ ਚਾਰ ਕਿੱਲੇ ਪਿੰਡ 'ਚ ਚਲੀ ਵੀ ਜਾਊਗੀ ਤੇ ਗੱਲ ਹੀ ਕੋਈ ਨਹੀਂ।
ਹੂੰ
ਮੇਰੀ ਤਾਂ ਇਹ ਵਿਚਾਰ ਸੀ ਵੀ ਸਾਨੂੰ ਆਪਦੇ ਪਿੰਡ ਦੇ ਵਿੱਚ ਆਪ ਹੀ ਸਾਰਾ ਕੁਝ ਦੇਣਾ ਚਾਹੀਦਾ।
ਹੂੰ
ਤੇ ਇਹ ਵਿਚਾਰਾਂ ਕਰਦਿਆਂ ਕਰਦਿਆਂ ਮੈਂ ਤਾਂ ਇਹਨਾਂ ਨੂੰ ਮਿੰਨਤ ਵੀ ਕੀਤੀ ਆ ਵੀ ਤੁਸੀਂ ਥੋੜਾ ਬਹੁਤਾ ਸਾਨੂੰ ਕਰਨ ਦਿਓ ਕਿਰਪਾ। ਕਹਿੰਦੇ ਨਹੀਂ, ਫਿਰ ਮੇਰੇ ਵੱਸ ਦਾ ਕੋਈ ਰੋਗ ਨਹੀਂਗਾ। ਕਿਉਂ ਪਿੰਡ ਦੇ ਵਿੱਚ ਜਦੋਂ ਆਪਾਂ ਬੈਠੇ ਹੁੰਦੇ ਆ, ਕਿਸੇ ਦਾ ਮਨ ਕੁਛ ਕੁ ਲੋਚਦਾ ਕਿਸੇ ਦਾ। ਮੈਂ ਤਾਂ ਨਾ ਸਰਪੰਚੀ ਲੋਚਦਾ, ਨਾ ਮੈਂਬਰੀ ਲੋਚਦਾ, ਨਾ ਮੈਂ ਕੋਈ ਪਾਰਟੀ ਬਾਜੀ ਲੋਚਦਾ। ਮੈਂ ਨਾ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਕੋਈ ਵੀ ਕਰੇ। ਇਹ ਤੋਂ ਤੋਂ ਉੱਪਰ ਉੱਠ ਕੇ ਆਪਾਂ ਨੂੰ ਹਰ ਇੱਕ ਦੂਜੇ ਨਾਲ ਪਿਆਰ ਮੁਹੱਬਤ ਰੱਖਣਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਅਸੀਂ ਮਰਨ ਜੰਮ ਤੇ ਸਾਰਿਆਂ ਦੇ ਇਕੱਠੇ ਹੋਣਾ ਵਾ ਕਿ ਫਲਾਣੇ ਦੇ ਘਰ ਦੇ ਅੱਗ ਲੱਗੀ ਆ ਤੇ ਮੈਂ ਨਹੀਂ ਜਾਣਾ। ਸਾਡੇ ਪਿੰਡ ਦੇ ਇਹ ਅਸੂਲ ਆ ਕਿ ਅਸੀਂ ਸਾਰੇ ਇੱਕ ਦੂਜੇ ਦੇ ਘਰੇ ਜਾਂਦੇ ਆ, ਇੱਕ ਦੂਜੇ ਦਾ ਦੁੱਖ ਸਾਂਝਾ ਕਰਦੇ ਹਾਂ, ਉਹਦੇ ਵਿੱਚ ਪਿਆਰ ਮੁਹੱਬਤ ਨਾਲ ਰਹਿੰਦੇ ਹਾਂ। ਰੋਟੀ ਤਾਂ ਆਪੋ ਆਪਦੀ ਇਹਨਾਂ ਸਾਰਿਆਂ ਹੀ ਖਾਣੀ ਹੈ। ਠੀਕ ਹੈ ਮੈਡਮ।
ਬਿਲਕੁਲ ਜੀ। ਕੋਈ
ਜਿਵੇਂ ਹੀ ਜਿਵੇਂ ਹੀ ਸਰਜੀਤ ਸਿੰਘ ਨੇ ਦੱਸਿਆ ਹੈ ਵੀ ਅਸੀਂ ਪਹਿਲਾਂ ਵੀ ਸਰਕਾਰ ਤੋਂ ਮਦਦ ਦੀ ਘੱਟ ਹੀ ਆਸ ਰੱਖਦੇ ਹਾਂ। ਤਿੰਨ ਸਾਲ ਪਹਿਲਾਂ ਇੱਕ ਇੰਸੀਡੈਂਟ ਹੋਇਆ ਸੀ, ਇੱਕ ਇਸ ਲਹਿਰ ਦੇ ਵਿੱਚ ਹੀ ਇੱਕ ਗੜਾਮਾਰੀ ਹੋਈ ਸੀ ਬਾਸਪਤੀ ਦੇ ਉੱਤੇ, ਔਰ ਉਦੋਂ ਵੀ ਮੇਰੇ ਖਿਆਲ ਕੋਲ ਡੇਢ ਸੌ ਕਿੱਲਾ, ਲਗਭਗ ਸਵਾ ਸੌ
ਜੀ।
ਉਹਦੇ ਵਿੱਚ ਵੀ ਪੱਚੀ ਕਿੱਲੇ ਜਿਹੜੇ ਇਕੱਲੇ ਦੀ ਖੜੀ।
ਕਿੱਲਾ ਬਾਸਪਤੀ ਸਾਰੀ ਡਿੱਗ ਗਈ ਸੀ। ਪੱਚੀ ਕਿੱਲੇ ਇਹਨਾਂ ਕੱਲਿਆਂ ਦੀ ਸੀ, ਸਾਰੇ ਬੋਕਰਾਂ ਵਾਂਗੂ ਖੜੀ ਸੀ ਬਾਸਪਤੀ ਤੇ ਸਾਰੀ ਦੀ ਸਾਰੀ ਜ਼ਮੀਨ ਤੇ ਕਿਰ ਗਈ ਸੀ।
ਅੱਛਾ, ਹੂੰ, ਗਿਰ ਗਈ ਸੀ। ਹਾਂ,
ਪੂਰਾ ਕਾਗਜ਼ ਰਿਕਾਰਡ ਬਣਾ ਕੇ ਸੌ ਪਰਸੈਂਟ ਗਰਦਾਵਰੀ ਕਰਵਾ ਕੇ ਕਾਂਗਰਸ ਸਰਕਾਰ ਨੇ ਡੀਸੀ ਤੱਕ ਸਾਡੇ ਪਿੰਡ ਰਾਉਂਡ ਲਾ ਕੇ ਗਿਆ ਸੀ, ਪਰੰਤੂ ਉਹ ਪਤਾ ਨਹੀਂ ਕਿਹੜੇ ਬਸਤੇ 'ਚ ਬੈਠੀ ਹੈ ਪਈ ਹੈ ਉਹ ਉਹ ਵਾਲੀ ਫਾਈਲ।
ਉਹ ਨਹੀਂ ਮਿਲੀ।
ਅੱਛਾ, ਦਿਖਾਵਾ ਕਰ ਜਾਂਦੇ ਆ ਮੀਡੀਆ ਦੇ ਉੱਤੇ।
ਹਾਂਜੀ, ਸੌ ਪਰਸੈਂਟ ਸੌ ਪਰਸੈਂਟ ਨੁਕਸਾਨ ਦਾ ਵਿਖਾਵਾ ਸੀ।
ਅੱਛਾ
ਮੈਂ ਇਕੱਲਾ ਨਹੀਂ ਕਹਿੰਦਾ, ਜੇ ਹੋਰ ਵੀ ਕਿਸੇ ਤੋਂ ਤੁਸੀਂ ਮਾਈਕ ਲੈ ਕੇ ਪੁੱਛ ਸਕਦੇ ਹੋ।
ਰਾਣਾ ਗੁਰਮੀਤ ਸਿੰਘ ਸੋਢੀ ਐਮ ਐਲ ਏ ਸੀ ਖੁਦ ਉਦੋਂ, ਉਹ ਅੱਜ ਆਏ ਸੀ, ਉਹਨਾਂ ਨੂੰ ਪੁੱਛਿਆ ਗਿਆ, ਪਰ ਉਹ ਕਹਿੰਦੇ ਕੋਈ ਨਹੀਂ, ਤੁਹਾਡੀ ਅੱਜ ਬੀਜੇਪੀ 'ਚ ਹੈਗੇ ਆ, ਅਸੀਂ ਤੁਹਾਡੀ ਆਵਾਜ਼ ਉਠਾਵਾਂਗੇ।
ਅੱਛਾ ਅੱਛਾ।
ਦੋ ਹਜ਼ਾਰ ਇੱਕੀ 'ਚ
ਨਹੀਂ ਕਿਹਾ ਜਦੋਂ ਤੁਸੀਂ ਕਾਂਗਰਸ ਸੀ ਉਦੋਂ ਉਦੋਂ ਕਾਹਤੋਂ ਨਹੀਂ ਚੱਕੀ?
ਕੁਛ ਨਹੀਂ ਕੀਤਾ ਜੀ ਉਹਨਾਂ
ਉਦੋਂ ਉਹਨਾਂ ਨੂੰ ਆਖਿਆ, ਉਹ ਕਹਿੰਦੇ ਜੀ ਉਦੋਂ ਮੈਂ ਦੇ ਕੇ ਗਿਆ ਚਲਾ ਡੀਸੀ ਸਾਹਿਬ ਨੂੰ ਸਾਰਾ ਕੁਝ ਤੁਹਾਡਾ, ਤੇ ਉਹ ਅਸੀਂ ਅੱਜ ਉਹਨੂੰ ਪੁੱਛਿਆ ਤੇ ਉਹਨਾਂ ਨੂੰ ਕੋਈ ਗੱਲ ਨਹੀਂ ਆਈ।
ਹੂੰ, ਕੋਈ ਨਹੀਂ ਜੀ, ਪਾਰਟੀਆਂ ਜਿੰਨੀਆਂ ਮਰਜ਼ੀ ਬਦਲ ਲਓ, ਜ਼ਮੀਰਾਂ ਤਾਂ ਉਹੀ ਆ ਤੁਹਾਡੀ।
ਉਸ ਸਾਲ ਵੀ ਮੈਂ ਉਦੋਂ ਵੀ ਪੰਜ ਕਿੱਲੇ ਥਾਂ ਸੀਗਾ, ਪੰਜ ਦਾ ਪੰਜ ਹੀ ਉਦੋਂ ਸਾਲ ਵੀ ਤਬਾਹ ਹੋ ਗਿਆ ਸੀਗਾ।
ਅੱਛਾ,
ਉਹ ਤਾਂ ਫਿਰ ਸਾਡਾ ਸਾ- ਸਾਰਿਆਂ ਦਾ ਆਇਆ ਜੀ।
ਹਾਂਜੀ, ਹਾਂ,
ਠੀਕ ਹੈ।
ਹਾਂਜੀ, ਸਾਰਿਆਂ ਦਾ ਹੋਇਆ ਜੀ।
ਤਕਰੀਬਨ ਜਿਹੜੇ ਆ ਸ਼ਖਲੀ ਸਾਰਿਆਂ ਚ ਤਕਰੀਬਨ ਉਹੀ ਨੇ ਬੰਦੇ
ਸਾਰਿਆਂ ਦਾ ਉਦੋਂ ਹੋਇਆ ਜੀ, ਹੁਣ ਵੀ ਸਾਰਿਆਂ ਦਾ
ਹੂੰ,
ਅੱਜ।
ਹੋਇਆ ਜੀ।
ਅੱਛਾ, ਕੋਈ ਇਹੋ ਜਿਹਾ ਪਰਿਵਾਰ ਬਈ ਜਿਹਦੇ ਉੱਤੇ ਕਰਜ਼ਾ ਬਹੁਤ ਜ਼ਿਆਦਾ ਹੋਵੇ, ਕਿਉਂਕਿ ਕੋਈ ਵੀ ਬੰਦਾ ਕਰਜ਼ੇ ਦੇ ਬੋਝ ਥੱਲੇ ਨਹੀਂ ਰਹਿਣਾ ਚਾਹੀਦਾ। ਜੇ ਕੋਈ ਹੈ ਤਾਂ ਦੱਸ ਸਕਦਾ।
ਮੈਡਮ, ਲਿਮਟਾਂ ਤਾਂ ਸਭ ਦੀਆਂ ਨੇ, ਠੀਕ ਹੈ ਨਾ ਜੀ। ਹੁਣ ਮੰਨ ਲਓ ਇਹਨਾਂ ਦੀ ਵੀਰ ਦੀ ਮੇਰੀ ਆਪਦੀ ਖੁਦ ਦੀ ਲਿਮਟ ਹੈ ਹਨਾ ਸੱਤ ਲੱਖ ਦੀ, ਜਿਵੇਂ ਹੁਣ ਇਹ ਹੋ ਗਿਆ ਘਟਨਾ ਤੇ ਲਿਮਟ ਤਾਂ ਕਿਸੇ ਤੋਂ ਉਤਾਰੀ ਨਹੀਂ ਜਾਣੀ ਜੀ, ਠੀਕ ਹੈ ਨਾ।
ਬਿਲਕੁਲ।
ਤੇ ਇਹਨਾਂ ਨੇ ਮੁੜ ਕੇ ਪਰਚੇ ਕੱਟਣੇ ਨੇ ਜ਼ਿਮੀਂਦਾਰਾਂ ਤੇ, ਜਦੋਂ ਲਿਮਟ ਨਾ ਕਿਸੇ ਦੀ ਤਰੀ, ਜੇ ਕੁਝ ਹੋਵੇਗਾ ਤੇ ਹਾਂਜੀ ਬੈਂਕ ਵਾਲੇ ਘਰੇ ਆਉਂਦੇ ਨੇ, ਮੁੜ ਕੇ ਖੱਜਲ ਖਰਾਬ ਕਰਦੇ ਨੇ ਜੀ।
ਹੂੰ, ਹਾਂ, ਫਿਰ ਫਿਰ ਬੈਂਕਾਂ ਵਾਲੇ ਆ ਜਾਂਦੇ ਆ। ਹੂੰ ਹੂੰ,
ਵੇਖੋ ਜੀ, ਇਹ ਮੇਰਾ ਭਤੀਜਾ ਹੈ, ਪਰਲੇ ਪਾਸੇ ਜਿਹਦੀ ਕਣਕ ਸੜ ਗਈ, ਉਹਦੀ ਗੁੱਡੀ ਦਾ ਵੀਜ਼ਾ ਆਇਆ, ਵੀਜ਼ਾ ਆਇਆ ਆ ਤੇ ਕਣਕ ਸੜ ਗਈ।
ਅੱਛਾ, ਹੂੰ, ਅੱਛਾ ਜੀ।
ਕਿੱਥੋਂ ਲਿਆਊਗਾ ਪੈਸਾ, ਕੀ ਕਰੂਗਾ, ਕਿੰਨੀ ਮਦਦ ਕਰੂਗਾ?
ਅੱਛਾ, ਵੀਜ਼ਾ ਆਇਆ ਹੋਇਆ ਸੀ,
ਹਾਂ,
ਅਮਰੀਕਾ ਅਮਰੀਕਾ ਜਾਣਾ ਜੀ, ਗੁੜੀਆ ਨੇ ਅਮਰੀਕਾ ਜਾਣਾ, ਬਾਰਾਂ ਤੇਰਾਂ ਲੱਖ ਰੁਪਈਆ
ਅਮਰੀਕਾ ਜਾਣਾ।
ਬਸ ਇਹੋ ਚਾਰ ਪੰਜ ਕਿੱਲੇ ਤੇ
ਮੈਂ ਲਾਇਆ ਜੀ,
ਅੱਛਾ,
ਤਿੰਨ ਕਿੱਲੇ ਵਾਹੀ ਬਸ
ਕਣਕ ਸੜ ਗਈ ਹੈ ਜੀ।
ਕਣਕ ਸਾਰੀ।
ਅੱਛਾ, ਹੁਣ ਇਹਦੇ ਵੀਜ਼ੇ ਦੀ ਮੈਂ ਗੱਲ ਸੁਣੀ ਅਮਰੀਕਾ ਤੋਂ, ਮੈਨੂੰ ਨਹੀਂ ਪਤਾ ਸੀ ਅਮਰੀਕਾ ਜਾ ਰਹੀ ਹੈ, ਔਰ ਜਿੱਥੋਂ ਟਰੰਪ ਸਾਰਿਆਂ ਨੂੰ ਕੱਢ ਰਿਹਾ ਉੱਥੋਂ ਦਾ ਉਹਨੇ ਕੁੜੀ ਨੇ ਵੀਜ਼ਾ ਲੈ ਲਿਆ
ਹਾਂਜੀ ਵੀਰਵਾਰ
ਲੈ ਲਿਆ।
ਹਾਂ,
ਇੱਕ ਨੰਬਰ 'ਤੇ ਇੰਟਰਵਿਊ ਕਲੀਅਰ ਕਰਕੇ
ਬੜੀ ਪੜੀ ਏ।
ਅੱਛਾ,
ਉਹਨੇ ਨੰਬਰ ਲਿਆ, ਇੱਕ ਨੰਬਰ 'ਚ ਵੀਜ਼ਾ ਲਿਆ ਹੈ ਜੀ।
ਇੱਕ ਨੰਬਰ
ਹੂੰ,
ਵੀਰਵਾਰ ਦੀ ਟਿਕਟ ਹੋਈ ਹੋਈ ਜੀ।
ਅੱਛਾ, ਵੀਰਵਾਰ, ਐਸੇ ਵੀਰਵਾਰ ਦੀ
ਹਾਂਜੀ ਹਾਂਜੀ, ਤੇ ਕਣਕ ਮੇਰੀ ਸੜ ਗਈ ਹੈ ਜੀ।
ਭੇਜੋ, ਭੇਜੋਗੇ ਕੁੜੀ ਨੂੰ ਤਾਂ ਭੇਜੋਗੇ ਬਈ। ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਦੀ ਜਿੰਨੀ ਮਦਦ ਹੋ ਸਕਦੀ ਹੈ ਇਸ ਪਿੰਡ ਦੇ ਵਿੱਚ ਇਹਨਾਂ ਦੀ।
ਕੁੜੀ ਨੂੰ ਤਾਂ ਭੇਜਾਂਗੇ, ਜ਼ਰੂਰ ਭੇਜਾਂਗੇ ਜੀ। ਮੇਰਾ ਬਾਰਾਂ ਤੇਰਾਂ ਲੱਖ ਰੁਪਈਆ ਲੱਗਾ ਹੋਇਆ ਜੀ।
ਹੂੰ, ਮਨ ਮਨ ਅੱਕ ਜਾਂਦਾ ਨਾ ਜਦੋਂ ਵਾਰ-ਵਾਰ ਤੁਹਾਡੇ ਨਾਲ ਇੱਕੋ ਹਾਦਸੇ ਹੋਈ ਜਾਣ। ਖੁੱਲੇ ਦੇ ਵਿੱਚ ਆਪਾਂ ਜਦੋਂ ਛੱਡ ਕੇ ਅੰਦਰ ਸੌਂਦੇ ਆ, ਨੀਂਦਾਂ ਨਹੀਂ ਆਉਂਦੀਆਂ।
ਸਾਡੀ ਇਹ ਅੱਖਾਂ ਦੇ ਸਾਹਮਣੇ ਮੱਚ ਗਈ ਹੈ ਜੀ, ਇੱਥੇ ਖੜਿਆ ਮੱਚ ਗਈ ਹੈ।
ਹੂੰ,
ਅੱਖਾਂ ਦੇ ਸਾਹਮਣੇ ਮੱਚੀ ਇਹ, ਅਸੀਂ ਵਿੱਚ ਖੜੇ ਆਂ ਤੇ ਚਾਰੇ ਪਾਸੋਂ ਮੱਚਦੀ ਪਈ ਹੈ।
ਉਹ ਮੁੰਡੇ ਮਹਾਂ ਬਚੇ ਨਹੀਂ ਮੇਰੇ, ਉਹ ਮਸ਼ੀਨ ਕੱਢ ਕੇ।
ਇਹ ਇਹ ਬਾਪੂ ਦੱਸ ਰਹੇ ਸੀ, ਕਹਿੰਦੇ ਮੇਰਾ ਦਿਲ ਨਹੀਂ ਕਰਦਾ ਸੀ ਆਪਦੀ ਖੜੀ ਫਸਲ ਵਾਹੁਣ ਨੂੰ।
ਹਾਂਜੀ, ਇਹ ਇਹਨਾਂ ਮੇਰੇ ਰਿਸ਼ਤੇਦਾਰ ਨੇ, ਇਹਨਾਂ ਦੀ ਜ਼ਮੀਨ ਦੇ ਵਿੱਚੋਂ ਮੈਂ ਟਰੈਕਟਰ ਲੰਘਾਇਆ ਖੜੀ ਜ਼ਮੀਨ ਚੋਂ ਵੀ ਮੈਂ ਉਹ ਖੰਭੇ ਕੋਲ ਪਹੁੰਚਣਾ ਚਾਹੁੰਦਾ ਸੀ, ਪਰ ਜਿੱਧਰੋਂ ਪਹੁੰਚਣਾ ਸੀ ਉਧਰ ਅੱਗ ਸੀ, ਦੂਜੇ ਪਾਸੇ ਸਾਰੀ ਕਣਕ ਖੜੀ ਸੀ।
ਅੱਛਾ। ਹੂੰ
ਮੈਨੂੰ ਕਣਕ ਦੇ ਵਿੱਚੋਂ ਟਰੈਕਟਰ ਲੈ ਕੇ ਜਾਣਾ ਪਿਆ ਅੱਖਾਂ ਮੀਚ ਕੇ।
ਜੀ ਦਿਲ ਨਹੀਂ ਕਰਦਾ ਸੀ, ਭਾਵੁਕ ਹੋ ਗਏ।
ਅਸਲ 'ਚ ਮੈਡਮ ਜੀ ਇਹ ਨਾ ਜਿਹੜੀ ਇਹ ਹੈਗੀ ਨਾ ਫਸਲ, ਜਿਹੜੀ ਇਹ ਫਸਲ ਬਚ ਸਕਦੀ ਸੀ, ਇਹ ਪੌਣੇ ਤਿੰਨ ਵਜੇ ਉੱਥੇ ਅੱਗ ਗੁਰੂ ਸਾਹਿਬ ਚੱਲੀ ਆ।
ਹੂੰ ਠੀਕ ਹੈ।
ਮੈਂ ਉੱਥੇ ਖੁਦ ਗੁਰੂ ਸਾਹਿਬ ਹਾਂ।
ਅੱਛਾ।
ਉਥੋਂ ਜਦੋਂ ਅੱਗ ਚੱਲੀ ਹੈ ਤੇ ਪਿੰਡ ਮੈਂ ਫੋਨ ਕੀਤਾ, ਮੈਂ ਕਿਹਾ ਵੀ ਇਸ ਤਰ੍ਹਾਂ ਅੱਗ ਆਉਂਦੀ ਪਈ ਹੈ।
ਹਾਂ।
ਬੱਚੇ ਹੀ ਘਰੇ, ਬੱਚਿਆਂ ਨੂੰ ਨਹੀਂ ਪਤਾ ਲੱਗਾ।
ਅੱਛਾ।
ਜੇ ਪਿਛਲੇ ਪਿੰਡ ਸਾਥ ਦਿੰਦੇ ਇਹ ਫਿਰ ਫਸਲ ਬਚ ਸਕਦੀ ਸੀ, ਤੇ ਨਾ ਕੋਈ ਪ੍ਰਸ਼ਾਸਨ ਵਾਲਾ ਹੀ ਆਇਆ, ਕਿਉਂਕਿ ਅਸੀਂ ਉੱਥੇ ਉੱਥੋਂ ਕੋਈ ਨਹੀਂ ਤੁਰਿਆਗਾ।
ਕੋਰ ਸਿੰਘ ਵਾਲੇ ਟਰੈਕਟਰ ਨੇ ਭੈਣ ਜੀ ਕੋਈ ਟਰੈਕਟਰ ਨਹੀਂ ਕੱਢਿਆ ਗਾ।
ਸਾਰੇ ਕੋਰਸ ਇੱਕ ਟਰੈਕਟਰ ਨਹੀਂ ਕਿਸੇ ਨੇ ਕੱਢਿਆ, ਨਹੀਂ ਤੇ ਉਹ ਪਿੰਡ ਸਾਰਾ ਪਿੰਡ ਪੂਰਾ ਤਗੜਾ ਹੈ, ਕਿਸੇ ਨੇ ਟਰੈਕਟਰ ਨਹੀਂ ਕੱਢਿਆ।
ਐਡਾ ਵੱਡਾ ਪਿੰਡ ਸੀਗਾ ਕੋਰ ਸਿੰਘ ਵਾਲਾ, ਕੋਈ ਟਰੈਕਟਰ ਨਹੀਂ ਕੱਢਿਆ ਉਹਨਾਂ ਨੇ। ਦੋ ਟਰੈਕਟਰ ਸੀ, ਪਤਾ ਨਹੀਂ ਕਿਹਦੇ ਸੀਗੇ ਉਹ।
ਅਸੀਂ ਉੱਥੋਂ ਫੋਨ ਵੀ ਕਰਦੇ ਰਹੇ ਹਾਂ ਤੇ ਬੱਚੇ ਹੀ ਘਰੇ, ਬੱਚੇ ਕਹਿੰਦੇ ਵੀ ਕਿਸੇ ਨੇ ਟਰੈਕਟਰ ਨਹੀਂ ਲਿਆਂਦਾਗਾ, ਤੇ ਨਾ ਉੱਥੋਂ ਕੋਈ ਆਵਾਜ਼ ਹੀ ਆਈ, ਚਾਹੇ ਆਵਾਜ਼ ਆਉਂਦੀ ਤੇ ਫਿਰ ਪਤਾ ਲੱਗ ਜਾਣਾ ਸੀ।
ਹੁਣ ਕੀ ਬਾਬੇ ਗੁਰਦੁਆਰੇ ਘੱਟੋ ਘੱਟ ਛੇ ਵਜੇ ਦਿੱਤੇ ਉਸੇ, ਛੇ ਸੱਤ ਵਜੇ ਦਿੱਤੇ ਉਹਨਾਂ ਨੇ, ਕੋਈ ਟਰੈਕਟਰ ਨਹੀਂ ਆਇਆ ਜੀ ਉੱਥੋਂ।
ਤੇ ਨਾ ਕਿ ਨਹੀਂ ਗੁਰੂ ਸਾਹਿਬ ਕਣੀ, ਨਹੀਂ ਤੇ ਗੁਰੂ ਸਾਹਿਬ ਪ੍ਰਸ਼ਾਸਨ ਕੋਲ ਬੈਠਾ ਹੈ, ਨਹੀਂ ਤੇ ਉੱਥੋਂ ਤੁਰ ਸਕਦੇ।
ਅਸੀਂ ਭੈਣ ਜੀ
ਕੋਈ ਗੱਡੀ ਨਹੀਂ ਸਾਡੇ ਕੋਲ ਉੱਥੋਂ ਚੱਲੀ। ਤੇ ਅੱਜ ਕੱਲ੍ਹ ਅੱਗ ਲੱਗੀ ਸੀ ਭਾਟੇ, ਤੇ ਕੱਲ੍ਹ ਮਿੰਟਾਂ ਦੇ ਵਿੱਚ ਹੀ ਗੱਡੀਆਂ ਉੱਥੇ ਪਹੁੰਚ ਗਈਆਂ।
ਨਹੀਂ ਬਾਈ, ਇਹ ਬਾਈ ਅਸੀਂ ਰੌਲਾ ਪਾ ਪਾ ਉੱਠ ਗਏ ਯਾਰ।
ਬਾਕੀ ਇਹਨਾਂ ਪਤਾ ਨਹੀਂ ਲੇਟ ਪਹੁੰਚੀਆਂ ਕਿਵੇਂ, ਨੁਕਸਾਨ ਉੱਥੇ ਬਹੁਤ ਹੋ ਗਿਆ।
ਕੋਰ ਸਿੰਘ ਵਾਲੇ ਕੌਣ ਲੱਗੀ ਯਾਰ?
ਤੇ ਜੇ ਇਹ ਨੁਕਸਾਨ ਰੋਕ ਸਕਦਾ ਸੀ ਜੇ ਪ੍ਰਸ਼ਾਸਨ ਹਿੰਮਤ ਕਰਦਾ ਤੇ ਤੇ ਇਹ ਪਿੰਡ ਵੀ ਪਿਛਲੇ ਹਿੰਮਤ ਕਰਦੇ ਤੇ ਇਹ ਬਚ ਸਕਦੀ ਕਣਕ।
ਅਸੀਂ ਬਾਈ ਚੱਲੇ, ਅਸੀਂ ਚਾਵਲਿਆਂ ਤੋਂ ਚੱਲੇ ਸੀ, ਅਸੀਂ ਚੱਲੇ ਆ ਯਾਰ। ਜਿੱਥੋਂ ਅੱਗ ਚੱਲੀ ਉੱਥੇ ਹੀ ਅਸੀਂ ਟਰੈਕਟਰ ਲੈ ਕੇ ਚੱਲੇ ਆ। ਕੋਰ ਸਿੰਘ ਵਾਲੇ ਸੀ ਰੌਲਾ ਪਾਇਆ ਟਰੈਕਟਰ ਕੱਢੋ ਤੁਸੀਂ, ਨਹੀਂ ਕੱਢੇ ਯਾਰ।
ਜਿੰਨ ਜਿੱਥੋਂ ਕਣਕ ਚੱਲੀ, ਅੱਗ ਚੱਲੀ ਏ, ਉੱਥੇ ਥੋੜ੍ਹੀ ਜਿਹੀ ਫਾੜ ਚੱਲੀ ਆ, ਮੁੜ ਕੇ ਵੱਧਦੀ ਗਈ ਹੈ। ਆਪਣੇ ਪਿੰਡ 'ਚ ਆ ਕੇ ਬਹੁਤ ਜ਼ਿਆਦਾ ਵਧੀ, ਲਾਈਨ ਪਾਰ ਕੀਤੀ ਏ। ਜੇ ਉਹ ਪਿੰਡ ਪੈਂਦੇ ਤੇ ਫਿਰ ਕਣੀ ਅੱਗ ਨਹੀਂ ਵੱਧ ਸਕਦੀ।
ਜੀ, ਸ਼ੁਕਰੀਆ ਜੀ।
ਮੈਡਮ ਜੀ, ਇਹਦੇ ਕਾਰਨ ਪਤਾ ਕੀ ਹੈ ਜੀ?
ਠੀਕ ਹੈ ਜੀ।
ਹੂੰ
ਤੂੜੀ ਦਾ ਰੇਟ ਬਿਲਕੁਲ ਮੰਦਾ ਰਿਹਾ। ਕਾਫੀ ਤੂੜੀ ਘਰਾਂ ਦੇ ਵਿੱਚ ਪੁਰਾਣੀ ਅੱਜ ਪਈ ਆ, ਲੇਕਿਨ ਕੀ ਸੀਗਾ ਹਰੇਕ ਦੇ ਵਿੱਚ ਇਹ ਮਨ ਦੇ ਵਿੱਚ ਸੀ ਵੀ ਜੇ ਅਸੀਂ ਨਾੜ ਸਾੜਨੇ ਤਾਂ ਸਾਡੇ ਤੇ ਸਰਕਾਰ ਕੱਲ੍ਹ ਨੂੰ ਕਾਨੂੰਨੀ ਕਾਰਵਾਈ ਕਰੇਗੀ। ਬਸ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਕੋਈ ਘਰੋਂ ਟਰੈਕਟਰ ਲੈ ਕੇ ਨਹੀਂ ਨਿਕਲਿਆ ਵੀ ਨਾੜ ਸੜਦਾ ਯਾਰ ਸੜੀ ਜਾਣ ਦੇ
ਹੂੰ
ਇਹਦੇ 'ਚ। ਹਾਂਜੀ, ਅਗਰ ਜੇਕਰ ਤੂੜੀ ਦਾ ਰੇਟ ਹੁੰਦਾ ਤੇ ਆ ਜਿਹੜੀ ਨੌਬਤ ਆਈ ਹੈ ਨਾ ਦਿਲਾਰਾਮ ਦੇ ਵਿੱਚ ਜਾਂ ਕੋਰ ਸਿੰਘ ਵਾਲੇ ਦੇ ਵਿੱਚ ਜਾਂ ਪਿਛਾਂ ਵੀ, ਇਹ ਨੌਬਤ ਕਿਸੇ ਇੱਕ ਪਰਸੈਂਟ ਵੀ ਨਹੀਂ ਆਉਂਦੀ ਸੀਗੀ।
ਬਿਲਕੁਲ।
ਇਹ ਮਕਸਦ ਜਿੰਨਾ ਹੈ ਸਿਰਫ ਤੂੜੀ ਦਾ ਨਾ ਰੇਟ ਕਰਨ ਹੋਇਆ। ਅੱਜ ਅਸੀਂ ਝੋਨੇ ਵੇਲੇ ਅੱਗ ਲਾਉਂਦੇ ਸੀਗੇ ਜਾਂ ਜੇ ਕਿਸੇ ਪਾਸੇ ਮਾੜੀ ਵੀ ਲਾਉਂਦੇ ਸੀ ਤਾਂ ਉਸੇ ਵੇਲੇ ਪੁਲਿਸ ਆ ਜਾਂਦੀ ਸੀ, ਤੇ ਉਸ ਮੱਜਰ ਡਰ ਲੋਕ ਡਰਦੇ ਸੀਗੇ ਵੀ ਅਗਰ ਅੱਗ ਲਾਈ ਸਰਕਾਰ ਸਾਨੂੰ ਪੁਲਿਸ ਸਤਾਵੇਗੀ ਵੀ ਯਾਰ ਹੁਣ ਤਾਂ ਨਾ ਆਪਣਾ ਕਾਹਦਾ ਹੋਣਾ ਹੈ, ਸੜ ਜਾਣ ਦਿਓ।
ਹੂੰ ਹੂੰ
ਆਹ ਕਾਰਨ ਬਣਿਆ ਜੀ।
ਸਾਡੇ ਪਿੰਡ ਤੋਂ ਤੇ ਕਣਕ ਲੰਘ ਲੰਘ ਹੀ ਨਹੀਂ ਸਕਦੀ ਸੀ ਅੱਗ, ਕਿਉਂਕਿ ਇਹਦੇ ਵਿੱਚ ਇੱਕ ਕੱਸੀ ਆਉਂਦੀ ਹੈ, ਦੋ ਇੱਕ ਰੇਲਵੇ ਲਾਈਨ ਆਉਂਦੀ ਹੈ, ਗਾਂ ਫਿਰ ਨਿੱਕੀ ਜਿਹੀ ਕੱਸੀ ਆ ਜਾਂਦੀ ਹੈ।
ਇਹ ਕਾਰਨ ਬਣਿਆ। ਹਾਂ।
ਤੇ ਜਦੋਂ ਗੁਰੂ ਸਾਹਿਬ ਤੋਂ ਚੱਲੀ ਏ, ਉਹਦੇ ਤੇ ਬਹੁਤ ਟਾਈਮ ਸੀਗਾ, ਉਥੋਂ ਪ੍ਰਸ਼ਾਸਨ ਵੀ ਚੱਲ ਸਕਦਾ ਸੀ, ਮੌਕਾ ਸੰਭਾਲ ਸਕਦਾ ਸੀ, ਪਿੰਡ ਵੀ ਸੰਭਾਲ ਸਕਦੇ ਸੀ, ਪਰ ਇੱਕੋ ਇਹੋ ਇਹਨੂੰ ਐਂ ਕਰਕੇ ਤਮਾਸ਼ਾ ਵੇਖ ਕੇ ਜਿਵੇਂ ਇਹ ਕਹਿਣਾ ਇਵੇਂ ਕੀਤਾ ਗਿਆ। ਪਿੱਛੋਂ ਸਾਰਾ ਰਕਬਾ ਸੜਦਾ ਆ, ਤੁਸੀਂ ਵੇਖਿਓ ਪਿੱਛੇ ਜਾ ਕੇ ਵੇਖਿਓ ਜਿੱਥੋਂ ਅੱਗ ਲੱਗੀ ਆ, ਇਹ ਗੋਬਿੰਦਗੜ੍ਹ ਦੇ ਕੋਲੋਂ ਛੋਟੀ ਜਿਹੀ ਫਾਟ ਲੱਗੀ ਹੈ, ਬਾਹਲੀ ਵੱਡੀ ਨਹੀਂ ਗੀ, ਸੰਭਾਲ ਸਕਦੇ ਲੋਕ। ਵਿੱਚ ਇੱਕ ਸੂਆ ਆਉਂਦਾ, ਨਹਿਰ ਪੱਕੀ, ਉਹ ਵੀ ਲੰਘ ਆਈ ਹੈ, ਫਿਰ ਰੇਲਵੇ ਲਾਈਨ ਲੰਘ ਆਈ ਹੈ। ਤੇ।
ਇੰਨੇ ਟਾਈਮ 'ਚ ਤਾਂ ਭਾਵੇਂ ਜਿੱਥੇ ਮਰਜ਼ੀ ਪ੍ਰਸ਼ਾਸਨ ਪਹੁ- ਪਹੁੰਚ ਸਕਦਾ, ਗੁਰੂ ਸਾਹਿਬ ਦੇ ਵਿੱਚ ਸੀਗਾ। ਅਸੀਂ ਗੁਰੂ ਸਾਹਿਬ ਤੋਂ ਇੱਥੇ ਸਾਡੇ ਬੰਦੇ ਆ ਗਏ ਆ।
ਤਾਂ ਮੈਂ ਬੇਨਤੀ ਕਰਨੀ ਚਾਹੂੰਗੀ ਸਾਡੇ ਐਨ ਆਰ ਆਈ ਭਰਾਵਾਂ ਨੂੰ, ਧਾਰਮਿਕ ਸੰਸਥਾਵਾਂ ਨੂੰ, ਅਸੀਂ ਕਰੋੜਾਂ ਰੁਪਿਆ ਦਾ ਲੰਗਰ ਲਾਉਂਦੇ ਆ। ਅਸੀਂ ਐਨ ਆਰ ਆਈ ਭਰਾ ਬਹੁਤ ਮਦਦ ਕਰਦੇ ਆ ਅ, ਪੰਜਾਬ ਦੇ ਵਿੱਚ ਕੀ ਬਾਹਰ ਵੀ, ਕਿ- ਕਿਸੇ ਵੀ ਅ, ਸੂਬੇ ਦੇ ਵਿੱਚ ਕਦੇ ਮੁਸੀਬਤ ਪੈਂਦੀ ਹੈ ਤੇ ਸਾਡੇ ਪੰਜਾਬੀ ਐਨ ਆਰ ਆਈ ਭਰਾ ਬਹੁਤ ਮਦਦ ਕਰਦੇ ਆ। ਪਰ ਮੈਂ ਬੇਨਤੀ ਕਰਨੀ ਚਾਹੂੰਗੀ, ਕੋਸ਼ਿਸ਼ ਹੈ ਮੇਰੀ ਕਿ ਚੈਨਲ ਦੇ ਮਾਧਿਅਮ ਦੌਰਾਨ ਉਹ ਹਰ ਪਿੰਡ ਵਿਖਾਵਾਂ ਜਿੱਥੇ ਨੁਕਸਾਨ ਹੋਇਆ ਤੇ ਜਿੰਨਾ ਜਿੰਨਾ ਨੁਕਸਾਨ ਹੋਇਆ, ਤੁਸੀਂ ਉੱਥੇ ਪਹੁੰਚ ਕੇ ਅ, ਜਿਹੜਾ ਇਹ ਆਪ ਅ, ਮਦਦ ਕਰੋ ਇਹਨਾਂ ਲੋਕਾਂ ਦੀ। ਇੱਕ ਵਾਰ ਅਸੀਂ ਇਹਨਾਂ ਦੇ ਨਾਲ ਖੜਾਂਗੇ, ਕਿਉਂਕਿ ਸਾਨੂੰ ਪਤਾ ਹੈ ਸਰਕਾਰਾਂ ਤਾਂ ਲੋਗੋ ਚੇਂਜ ਹੁੰਦੇ ਆ, ਸਰਕਾਰਾਂ ਉਹੀ ਰਹਿੰਦੀਆਂ ਨੇ। ਇਹਨਾਂ ਤੋਂ ਨਾ ਸਾਨੂੰ ਕਦੇ ਆਸ ਸੀ, ਜਿਵੇਂ ਬਾਪੂ ਜੀ ਨੇ ਗੱਲ ਕੀਤੀ ਵੀ ਸਾਨੂੰ ਪਹਿਲਾਂ ਵੀ ਨਹੀਂ ਇਹਨਾਂ ਤੋਂ ਕੋਈ ਝਾਕ ਸੀ ਤੇ ਹੁਣ ਵੀ ਨਹੀਂ। ਕੋਈ ਇੱਕ ਨੰਬਰ ਦੇ ਦਿਓ ਜੀ, ਸਾਂਝਾ ਨੰਬਰ ਦੇ ਦਿਓ ਜਿਹੜਾ ਅਸੀਂ ਕ- ਲਾ ਸਕੀਏ, ਕਿਉਂਕਿ ਲੋਕ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ। ਪਰ ਬੋਲ ਦਿਓ ਜੀ ਤੁਸੀਂ ਆਪਦਾ।
ਮੈਂ ਮੌਜੂਦਾ ਸਰਪੰਚ ਪਿੰਡ ਦਿਲਾਰਾਮ, ਮੇਰਾ ਨੰਬਰ ਚੁਰਾਨਵੇਂ ਛੇ ਪਚਵੰਜਾ ਸੋਲਾਂ ਜ਼ੀਰੋ ਸਤਾਰਾਂ, ਚੁਰਾਨਵੇਂ ਛੇ ਪਚਵੰਜਾ ਸੋਲਾਂ ਜ਼ੀਰੋ ਸਤਾਰਾਂ।
ਇੱਕ ਵਾਰ ਦੁਬਾਰਾ ਰਿਪੀਟ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸਿੱਧੂ, ਫਿਰੋਜ਼ਪੁਰ।